ਇਦੇ ਵਿੱਚ ਅੰਨਾ ਜੋਰ ਭਰੇ ਆ ਖਿਆਲਾਂ ਤੋਂ ਖਰੀਦ ਕੇ ਲਿਆਇਆ ਗੁਰਵਿੰਦਰ ਗਰੇਆਲਾਂ ਤੋਂ ਸਹੀ ਗੱਲ ਗੁਰਵਿੰਦਰ ਤਾਂ ਹੀ ਗਰੇਆਲ ਲਿਖਿਆ ਖਿਆਲ ਨੇ ਅੱਜ ਕਿੰਨੇ ਲਿਆਇਆ ਅੱਜ ਹੈਗੇ 100 ਟਰੈਕਟਰ ਜੀ ਚਾਰ ਵਿਗਿਆ ਦੋ ਰਹਿੰਦੇ ਨੇ ਆ ਦੋਨੇ ਰਹਿ ਗਏ ਵੇਕਣਗੇ ਵੀ ਦੋਨੇ ਹਾਂਜੀ ਹਾਂ ਇਹ ਪਤਾ ਕੌਣ ਲੈ ਕੇ ਜਾਣਗੇ ਹੁਣ ਜਿਹੜੇ ਸੱਜਣ ਵੀਡੀਓ ਵੇਖ ਰਹੇ ਆ ਹਾਂਜੀ ਹਾਂ ਦੱਸ ਦਈਏ ਫੇਰ ਤੇ ਦੱਸਿਓ ਕਿਰਾ ਕਿੰਨਾ ਮਾਡਲ ਕੀ ਗੱਲ ਬਾਤ ਇਹ 2009 ਮਾਡਲ ਆ ਜੀ ਇਹ ਨਵਾਂ ਮਾਡਲ ਹੈ ਹਾਂਜੀ ਕੰਡੀਸ਼ਨ ਸੱਜਣ ਇਹਦੀ ਬਾਲੀ ਸਾਫ ਆ ਨਵਾਂ ਟਰੈਕਟਰ ਟੌਪ ਮਾਡਲ ਜਆ ਬਾਕੀ ਡਿਸਟਰੀਬਿਊਟਰ ਵਾਲਾ 16 ਦੇ 1 ਫਜ ਨੂੰ ਨਵਾਂ ਮਾਡਲ ਆ ਯਾਰ ਯਕੀਨ ਨਹੀਂ ਆਉਂਦਾ ਇੰਨਾ ਕਿਹੜਾ ਸਭਾੜਾ ਸਾਫ਼ ਹੈ ਜਿਵੇਂ ਮਦਦ ਤੁੱਪੇ ਨਹੀਂ ਬਈ ਖੜਿਆ ਹੋੜ ਨਾ ਜੀ ਨਾ ਜੀ ਸਾਹਮਣੇ ਖੜਿਆ ਹੋਇਆ ਹਾਂਜੀ ਹਾਂਜੀ ਤੇ ਆ ਸਾਰੀ ਨਾਲ ਨਾਲ ਦਾ ਰੰਗ ਆ ਜੀ ਆ ਪੰਪ ਪੰਪ ਵੱਡਾ ਵਾਲਾ ਪੰਪ ਆ ਗਿਆ ਹਾਂਜੀ ਜਮਾ ਨਵਾਂ ਡੈਕਟਰ ਤੇ ਟਾਇਰ ਵੀ ਦੇ ਕਿੰਨੇ ਪੈਸੇ ਹੋਣਗੇ ਟਾਇਰ ਮੂਹ ਲੈ ਦੇ ਲਾ ਲੋ ਮਾਗਰ ਲੈਸੀ ਪੈਸੇ ਪੋਲੋ ਦੇ ਡਰ ਨੇ ਹਾਂਜੀ ਮਾਗਰ ਐਮ ਆਰ ਐਫ ਦੇ ਨੇ ਮਾਗਰ ਹੈਗੇ ਐਮ ਆਰ ਐਫ ਦੇ ਅੰਦਰੋਂ ਅੰਦਰੋਂ ਮਾਗਰ ਆਡਾ ਬਰੂਡ ਸ਼ੀਸ਼ੇ ਵਰਗੇ ਪੈਨੇ ਇੰਨਾ ਸੱਜਣ ਨੂੰ ਪੂਰੀ ਘੰਟੇ ਨੇ ਬਾਕੀ ਹੋਰ ਵੀ ਆ ਅੰਦਰੋਂ ਵੀ ਸਾਫ ਨੇ ਤੇ ਬਾਹਰੋਂ ਉਦਾਂ ਸਾਫ ਨੇ ਕਾਲੀ ਟੇਪ ਕਰਵਾਈ ਹੋਈ ਹੈ ਵੀ ਸਕਰਾਚ ਨਾ ਪੈ ਜੇ ਸਕਰਾਚ ਨਾ ਪੈ ਜੇ ਹਾਂਜੀ ਤੇ ਆ ਆ ਬਾਕੀ ਹੋ ਰਿਹਾ ਇਹਦੇ ਸਪੈਸ਼ਲੀ ਬਾਈ ਗਾਹਕ ਹੁੰਦੇ ਹਨ ਜਿਨ੍ਹਾਂ ਨੇ ਫਾਰਮ ਟ੍ਰੈਕ ਚਲਾ ਲਿਆ ਉਹ ਇਹੀ ਚਲਾਉਣਗੇ ਬਾਜੀ ਜੋਰੀ ਹੁੰਦਾ ਹੈ ਇਹ ਟ੍ਰੈਕ ਚ ਆਹ ਦੇਖੋ ਸਿਲੰਡਰ ਵਾਂਗੂ ਤਾਂ ਮਾਗਰ ਲੈ ਗੱਲ ਵਾ ਤਾਂ ਐਂਡੋ ਵੀ ਵੀ ਆਣਾ ਸਹੀ ਗੱਲ ਹੈ ਜੀ ਤੇ ਸ ਨਵ ਮਾੜਲਾ ਸਾਦਾ ਇਹਦਾ ਨੰਬਰ ਹੱਥ ਪੰਜਾਬ ਦੀ ਆ ਬਈ ਹਾਂਜੀ ਪੰਜਾਬ ਦਾ ਫਰਸਟ ਪਾਰਲੀ ਰਾਏਕੋਟ ਦਾ ਨੰਬਰ ਇਹਦਾ ਰੇਵੀ ਸਰ ਨੰਬਰ ਓਕੇ ਸਾਫ਼ ਵੀ ਦਿਖਾ ਦੇ ਵੀਰੇ ਮਰਮਾ ਦਾ ਸਾਦੇ ਪੂਰੇ ਸਾਫ਼ ਪਿਆ ਹਾਂਜੀ ਲੈ ਮੇਤਰੋ ਹਾਲੇ ਤੱਕ ਨਾ ਕਿਤੇ ਜਿਵੇਂ ਕਿ ਦੀ ਜੰਗਾਲ ਦਾ ਨਾਮ ਨੋ ਨਸਣ ਵੀ ਨਹੀਂ ਹਾਂਜੀ ਜਮਾ ਵੀ ਨਹੀਂ ਹੈਗਾ ਇਹ ਤੇ ਲੋ ਮੇਤਰੋ ਪੂਰੀ ਗੱਲਬਾਤ ਘੈਂਡ ਆ ਯਾਰ ਆ ਵਿੱਚੋਂ ਖੋਲ ਕੇ ਦਿਖਾ ਦੇ ਟਾਪਾ ਤੇ ਲੈ ਇਹ ਵੀ ਖੋਲ ਦੀ ਫਿਰ ਲੈ ਉਸ ਜਨਾਂ ਯਾਰ ਪੂਰਾ ਹੀ ਸਾਫ ਪਿਆ ਟਰੈਕਟਰ ਤਾਂ ਨਾ ਬਈ ਸਟਿੱਕਰ ਸਟੋਕਰ ਸੱਜ ਨੂੰ ਨਾਲ ਦੇ ਪਏ ਨੇ ਅਲੱਗ ਜੀ ਹਾਂ ਜੀ ਹਾਂ ਜੀ ਸਾਰੇ ਨਾਲ ਦੇ ਜੀ ਤੇ ਬਈ ਜਿਹਦੀ ਰੇਟ ਦੀ ਗੱਲ ਕਰੀਏ ਕਿੰਨੇ ਦਾ ਬਣੂ ਯਾਰ ਪਹਿਲੇ ਹੀ ਦੱਸ ਰੇਟ ਤਾਂ ਹੈਗਾ 345000 345000 ਡਿਸਕਾਊਂਟ ਕਿੰਨਾ ਹੋਊੀ ਤੇ ਵਿੱਚ ਹਾਂ ਸਵਾ 3 ਲੱਖ ਦੀ ਇਹ ਦੇ ਦਾਂਗੇ ਸਵਾ 3 ਦਾ ਹਾਂ ਜੀ 25000 ਹਟਾਤਾ ਹਾਂ ਜੀ ਲੈ ਮਿੱਤਰੋ 25000 ਡਿਸਕਾਊਂਟ ਹੈ ਡਿਸਕਾਊਂਟ ਕਿਉਂ ਦੇ ਤੈਨਾਂ ਵੀ ਪਹਿਲਾਂ ਦੇ ਦੇ ਦੱਸ ਸੱਜ ਬਸ ਡਿਸਕਾਊਂਟ ਤੇਰੇ ਵੀਡੀਓ ਕਰਕੇ ਦੇਦਾ ਵੀ ਤੂੰ ਵੀਡੀਓ ਤੇਰੀ ਚੱਲਦੀਆਂ ਵਾਲੀਆਂ ਨੇ ਅੱਛਾ ਹਾਂਜੀ ਤਾਂ ਹੀ ਦਿੰਦਾ ਮੈਨੂੰ ਐ ਦੀ ਮਸਤ ਸੀਜ਼ਨ ਲਾ ਕੇ ਆ ਨਾ ਨਾ ਸੀਜ਼ਨ ਸੁਜਦਾ ਕੋਈ ਚੱਕਰ ਨਹੀਂ ਅੱਛਾ ਜੀ ਹਾਂਜੀ ਤੇਲਾ ਮੇਤਰੂ ਭਰੋਸਾ ਆਪਣੇ ਤੇ ਜੇ ਤੁਹਾਨੂੰ ਯਾਰ ਸਾਡੇ ਤੇ ਭਰੋਸਾ ਵੀ ਚੰਗੇ ਟਰੈਕਟਰ ਪਾਉਂਦੇ ਆ ਤਾਂ ਫਿਰ ਕਰ ਲਓ ਕੰਟਰੈਕਟ ਹਨਾ ਤੇ ਲੇਟਾ ਲੂਟਾ ਸੱਜ ਨੂੰ ਪੂਰੀਆਂ ਨੇ ਰੁਪਈਆ ਲਾਉਣ ਦੇ ਨਾ ਸਰਾ ਗੱਲ ਬਾਤ ਆ ਹੈਨਾ ਸਰਾ ਗੱਲ ਬਾਤ ਹੀ ਆ ਜੀ ਓਕੇ ਤੇ ਦੁਬਾਰੇ ਫੇਰ ਦੱਸ ਦਿੰਦੇ ਆ ਨਵਾਂ ਮਾਡਲ ਹੈ ਰਾਏਕੋਟ ਦਾ ਨੰਬਰ ਆ ਪਹਿਲੀ ਪਾਰਟੀ ਦੇ ਨਾਮ ਆ ਗਰੇ ਵਾਲਾਂ ਤੋਂ ਸੱਜ ਨੂੰ ਆਇਆ ਹੋਇਆ ਕਿਸੇ ਚੰਗੇ ਸੈੱਡ 'ਚ ਖੜ ਕੇ ਆਇਆ ਹੋਇਆ ਤੇ ਹੁਣ ਦੇਖਦੇ ਆ ਭਾਗਾਂ ਵਾਲਾ ਕਿਹੜਾ ਹੋਇਆ ਹੈਨਾ ਤੇ ਇੱਕ ਬਈ ਆ ਖੜਾ ਹੈ ਨਾ ਲਿਸ਼ਕਾ ਮਾਰਦਾ ਤੇ ਇਹ ਇਹ ਤਾਂ ਤੋਹਫਾ ਯਾਰ ਕਹਣਾ ਨੀ ਮਾਨ ਨਾ ਜੀ ਬਈ ਇਹ ਕਿੰਨੇ ਘੰਟੇ ਚੱਲਿਆ ਹੋਇਆ ਪਹਿਲਾਂ 410 ਘੰਟੇ ਚੱਲਿਆ ਜੀ ਸਿਰਫ 410 ਸਾਨੂੰ ਘਰ ਦਿਖਾਉਣੇ ਆ ਆਜ ਜਮਾਂ ਨਵਾਂ ਟਰੈਕਟਰ 411 ਘੰਟੇ ਹੈਨਾ 411 ਘੰਟੇ ਚੱਲਿਆ ਹੋਇਆ ਸੱਜਣੋ ਤੇ ਜਿਵੇਂ ਕਹਿੰਦੀ ਵੀ ਯਾਰ ਲਿਸ਼ਕਾ ਮਾਰਦਾ ਹਾਂਜੀ ਹਾਂਜੀ ਜਿਵੇਂ ਕੋਰਾ ਫਰੈਸ਼ ਰਾਈਟਰ ਹੈ ਏਜੰਸੀ ਦੇ ਵਿੱਚ ਵੀ ਥੋੜੀ-ਮੋਟੀ ਗਰਦ ਹੋ ਸਕਦੀ ਹੈ ਇਹ ਤੇ ਉੱਪਰ ਤਾਂ ਭੋਰਾ ਵੀ ਨਹੀਂ ਜਿਵੇਂ ਨਵਾਂ ਜਿਵੇਂ ਕੋਰਾ ਰਾਈਟਰ ਹੈ ਬਿਲਕੁਲ ਕੋਰਾ ਯਾਰ ਗੱਲ ਸਹੀ ਹੈ ਬਾਕੀ ਜਿਹੜਾ ਏਜੰਸੀ ਦਾ ਇਹ ਨਾਲ ਦਾ ਆਉਂਦਾ ਵੀ ਨਹੀਂ ਜਿਹਨੇ ਆ ਲੈਣਾ ਇਹੀ ਲੈਣਾ ਹੈ ਅੱਛਾ ਜੀ ਹਾਂਜੀ ਉਹਦਾ ਮਿੱਡੇ ਜਉਣ ਲੱਗ ਗਏ ਆ ਪਹਿਲਾ ਵਾਲਾ ਡੈਕਟਰਾ ਖੜਮੀ ਸੋਹਲ ਆ ਖੜਮੀ ਸੋਹਲ ਹੈ ਹਾਂਜੀ ਠੀਕ ਹੈ ਪਾਵਰ ਸਟੇਰ ਰੰਗਾ ਯਾਰ ਫੈਸਿਲਿਟੀਆਂ ਫੋਰਚੂਨਰ ਵਾਲੀਆਂ ਨੇ ਹਾਂਜੀ ਹਾਂਜੀ ਤੇ ਬਈ ਲੁਧਿਆਣੇ ਦਾ ਨੰਬਰ 999 ਹਾਂਜੀ ਹਾਂਜੀ ਤੇ ਬਈ ਇਹ ਮਾਡਲ ਕਿੰਨਾ ਇਹ ਇਹ 22 ਮਾਡਲ ਆ 2022 2022 ਮਾਡਲ ਹੈ ਤੇ 411 ਘੰਟੇ ਚੱਲਿਆ ਹੋਇਆ 410 11 ਘੰਟੇ ਹੈ ਤੇ ਬਈ ਇਹ ਬਣੂ ਕਿੰਨੇ ਦਾ ਹੁਣ ਇਹ ਦੱਸ ਦੇ ਰੇ ਮਰਮ ਦਾ ਤਾਂ ਬੜਾ ਹੀ ਸਾਫ ਹੈ ਜਮਨ ਨਵਾ ਜੀ ਯਾਰ ਕੀ ਬਾਤ ਹੈ ਯਾਰ ਸਾਰੇ ਬਾਈ ਦੇ ਮਾਰਕੇ ਟਾਇਰਾਂ ਦੇ ਵੀ ਸਾਰੇ ਬਾਈ ਇਹ ਇਹਨੂੰ ਤਾਂ ਬਾਈ ਮਾਡਲ ਕਹਿੰਦੇ ਨੂੰ ਸੰਗ ਲੱਗਦੀ ਆ ਹਾਂ ਜੀ ਇਹਦਾ 24 ਨੂੰ ਵੀ ਪਰੇ ਛੜਦਾ ਹੈ 24 ਨੂੰ ਵੀ ਮਤ ਪਾਉਂਦਾ ਹੈ ਹੈਨਾ ਤੇ ਬਈ ਇਹ ਬਣੂ ਕਿੰਨੇ ਦਾ ਹੁਣ ਇਹ ਤਾਂ ਵੇਲਾ ਹੁੱਕ ਤੋਂ ਵੀ ਰੰਗ ਨਹੀਂ ਲੈ ਟਰੈਕਟਰ ਹਲ ਟੱਕ ਪੋਰਾ ਦੇ ਹੁੱਕ ਵੀ ਉਹ ਜੀ ਭਈ ਟਰੈਕਟਰ ਦੇ ਲਾ ਸਹੀ ਗੱਲ ਆ ਦੇ ਲਾ ਹੁੱਕ ਵੀ ਹਲੇ ਕਸਨ ਵਾਲਾ ਰੰਗ ਰਿਹਾ ਨਹੀਂ ਉੱਥੋਂ ਲੁਧਿਆਣੇ ਤੋਂ ਚੱਲ ਕੇ ਯਾਰ ਮੈਂ ਤਾਂ ਕਹਿੰਦਾ ਹਿਸਰਾਂਦੀ ਆ ਇਹ ਉਹ ਪਿੰਡ ਹੈਨਾ ਗੱਲ ਇਹੀ ਆ ਤੇ ਭਾਈ ਇਹ ਬਣੂ ਕਿੰਨੇ ਦਾ ਕਰ ਲਾਲ ਆਪਣਾ ਕੁਲਵਿੰਦਰ ਇਹ ਡਾਕਟਰ ਦੇ ਦਾਂਗੇ ਆਪਾਂ 7,65,000 ਦਾ 7,65,000 ਦਾ ਇਹ ਇਹਦੇ ਵਿੱਚੋਂ ਡਿਸਕਾਊਂਟ ਕਿੰਨਾ ਕਰੇਗਾ ਹੁਣ ਇਹ ਦੱਸ ਦੇ ਬਸ ਡਿਸਕਾਊਂਟ ਤੇਰੀ ਵੀਡੀਓ ਕਰਕੇ 5-4000 ਦੇ ਆ ਬੜਾ 5-4000 ਨਹੀਂ ਥੋੜਾ ਜਿਹਾ ਵੱਧ ਖੋ ਨਹੀ ਨਹੀ ਇਹ ਤੋਂ ਘੱਟ ਨਹੀਂ 60000 ਐਂਡ ਹੀ ਆ ਬਸ 60000 ਦਾ ਹਾਂ ਜਮ ਐਂਡ ਹੈ 7.5 ਲੱਖ ਕਹਿਦੀ ਨਾ ਨਾ 7.5 ਕਿਉਂ 60000 ਦਾ ਚੱਲ 55 ਦਾ ਹੋ ਜੂਗਾ ਨਹੀਂ ਯਾਰ ਤੇ ਮਿੱਤਰੋ 7,55,00 ਆਏ ਲਾੜੂ ਵੀ ਏਜੰਸੀ ਦੇ ਵਿੱਚ ਲਿਆਂਦਾ ਯਾਰ ਕੱਲਾ ਇੱਥੇ ਹਾਰ ਨਹੀਂ ਪਾਇਆ ਹੋਇਆ ਬਹਲਾ ਘੈਂਟ ਟਰੈਕਟਰ ਆ ਕਰ ਲਓ ਕੰਟੈਕਟ ਨੰਬਰ ਵੀ ਪਾਈ ਦਾ ਸਕਰੀਨ ਤੇ ਚੱਲੀ ਜਾਂਦਾ ਸੱਜਣੋ ਲੁੱਟ ਲਓ ਮੇਲਾ ਮੇਲਾ ਲੁੱਟਣ ਵਾਲਾ ਕੰਮ ਹੀ ਆ